ਦੇਖੋ, ਆਉਣ ਵਾਲਾ ਸਮਾਂ ਜਿਹੜਾ ਹੈ ਬਾਬਾ ਜੀ, ਉਹਦਾ ਇਸ ਤਰ੍ਹਾਂ ਦਾ ਵਚਨ ਤਾਂ ਉਹਨਾਂ ਦਾ ਮੈਨੂੰ ਇੱਕ ਸੁਣਨ ਨੂੰ ਮਿਲਿਆ ਹੈ।
ਹਾਂਜੀ।
ਸਾਡੇ ਨਾ ਦਸ਼ਮੇਸ਼ਗੜ੍ਹ ਸਾਹਿਬ ਜਿਹੜੀ ਕਣਕ ਇਕੱਠੀ ਹੁੰਦੀ ਹੈ ਸੰਗਤ ਤੋਂ, 500-600 ਕੁਇੰਟਲ ਜੋ ਵੀ ਹੈ ਨਾ, 1000 ਕੁਇੰਟਲ ਜਿੰਨੀ ਵੀ ਹੁੰਦੀ ਹੈ, ਉਹ ਵੇਚਦੇ ਨਹੀਂ ਹੈ।
ਹਾਂਜੀ।
ਜਿਹੜੀ ਇਸ ਸਾਲ ਦੀ ਉਹ ਅਗਲੇ ਸਾਲ ਵੇਚਣੀ ਹੈ, ਅਗਲੇ ਸਾਲ ਦੀ ਉਹ ਤੋਂ ਅਗਲੇ ਸਾਲ, ਇਸ ਤਰ੍ਹਾਂ ਨਾ ਜਮ੍ਹਾਂ ਕਰਕੇ ਰੱਖਦੇ ਆ।
ਠੀਕ ਹੈ ਜੀ।
ਤੇ ਮਹਾਂਪੁਰਸ਼ਾਂ ਨੇ ਕੋਈ ਇਸ ਤਰ੍ਹਾਂ ਦਾ ਬਚਨ ਕੀਤਾ ਸੀ ਕਿ ਬਾਬਾ ਜੀ ਮੈਨੂੰ ਸੁਖਪਾਲ ਸਿੰਘ ਜੀ ਵੀ ਦੱਸਦੇ ਸੀ ਵੀ ਭਾਈ ਇਹੋ ਜਿਹਾ ਸਮਾਂ ਬਣ ਸਕਦਾ ਵੀ ਅਨਾਜ ਜਮ੍ਹਾਂ ਕਰਕੇ ਰੱਖੋ ਤੇ ਅਚਾਰ ਬਣਾ ਕੇ ਰੱਖੋ ਵੀ ਭਾਈ ਪ੍ਰਸ਼ਾਦਾ ਗੁਰੂ ਘਰਾਂ 'ਚ ਹੀ ਮਿਲਣਾ ਹੈ, ਤੁਸੀਂ ਫਿਰ ਦੋ ਰੋਟੀਆਂ ਤੇ ਅਚਾਰ ਰੱਖ ਕੇ ਪ੍ਰਸ਼ਾਦਿਆਂ ਤੇ ਦੇਈ ਜਾਇਓ ਸੰਗਤ ਨੂੰ, ਹਨਾ।
ਹਾਂਜੀ। ਹਾਂਜੀ। ਜੀ।
ਐਵੇਂ ਦਾ ਵੀ ਇਹ ਗੱਲ। ਬਾਕੀ ਦੂਜੀ ਗੱਲ ਇਹ ਹੈਗੀ ਆ ਵੀ ਮਹਾਂਪੁਰਖ ਭੇਤ ਵੀ ਨਹੀਂ ਦਿੰਦੇ ਹੁੰਦੇ ਕਿਸੇ ਨੂੰ, ਹਨਾ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਜਾਂ ਕਰਦਾ ਸ੍ਰਿਸ਼ਟੀ ਕੋ ਸਾਜੈ ਆਪੇ ਜਾਣੈ ਸੋਈ, ਹਨਾ, ਵੀ ਉਹੀ ਜਾਣਦਾ ਜਿਹਨੇ ਸ੍ਰਿਸ਼ਟੀ ਸਾਜੀ ਹੈ।
ਜੀ। ਹਾਂਜੀ। ਜੀ।
ਇੱਕ ਵਾਰ ਮੈਂ ਬਾਬਾ ਜੀ ਦੇ ਕੋਲ ਬੈਠਾ ਸੀ, ਕੋਈ ਸੰਗਤ ਆਈ ਤੇ ਉਹਨਾਂ ਨੇ ਆ ਕੇ ਕਿਹਾ ਵੀ ਮਹਾਰਾਜ ਵੀ ਸੁਣਿਆ ਸਮਾਂ ਬੜਾ ਭਿਆਨਕ ਹੈ। ਕਹਿੰਦੇ ਕੌਣ ਕਹਿੰਦਾ ਭਾਈ? ਉਹ ਸੰਗਤ ਨੇ ਵਿੱਚੋਂ ਕਿਸੇ ਨੇ ਜ਼ਿਕਰ ਕੀਤਾ ਜੀ, ਕੋਈ ਜੋਤਸ਼ੀ ਦਾ ਨਾਂ ਲਿਆ ਵੀ ਉਹਨੇ ਦੱਸਿਆ ਵੀ ਬਹੁਤ ਸਮਾਂ ਭਿਆਨਕ ਹੈ।
ਜੀ।
ਤੇ ਮਹਾਂਪੁਰਸ਼ ਕਹਿੰਦੇ ਭਾਈ ਜੇ ਸਮਾਂ ਭਿਆਨਕ ਹੈ, ਸਮੇਂ ਨੂੰ ਟਾਲਣ ਵਾਲੇ ਵੀ ਬੈਠੇ ਆ, ਹਨਾ। ਉਸ ਤਰ੍ਹਾਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਨਾਂ ਲਿਆ ਸੀ ਬਾਬਾ ਜੀ ਨੇ ਆਪਦੀ ਰਚਨਾ ਤੋਂ, ਹਨਾ।
ਹੂੰ। ਜੀ।
ਤੇ ਆਪ ਦਾ ਨਾਂ ਤਾਂ ਨਹੀਂ ਲਿਆ ਹਨਾ, ਕਿਉਂਕਿ ਖੁਦ ਨੂੰ ਤਾਂ ਜਣਾਉਂਦੇ ਨਹੀਂ ਸੀਗੇ ਉਹ, ਹਨਾ।
ਜੀ।
ਤੇ ਉਦੋਂ ਫਿਰ ਉਹਨਾਂ ਨੇ ਹੰਸਾਲੀ ਵਾਲੇ ਮਹਾਂਪੁਰਖਾਂ ਦਾ ਨਾਂ ਲਿਆ ਸੀ, ਕਹਿੰਦੇ ਟਾਲਣ ਵਾਲੇ ਵੀ ਬੈਠੇ ਆ ਭਾਈ, ਹਨਾ।
ਹੂੰ।
ਫਿਰ ਇੱਦਾਂ ਦਾ ਵੀ ਵਚਨ ਸੀਗਾ ਇੱਕ ਵਾਰੀ ਮੈਂ, ਕਹਿੰਦੇ ਭਾਈ ਰੱਬੀ ਫੈਸਲੇ ਵੀ ਬਦਲ ਜਾਂਦੇ ਹੁੰਦੇ ਆ, ਹਨਾ। ਕਹਿਣ ਦਾ ਮਤਲਬ ਤਾਂ ਇਹੀ ਤਾਂ ਕਿ ਰੱਬ ਦੇ ਘਰ ਦਾ ਕਿਸੇ ਨੂੰ ਭੇਤ ਨਹੀਂ ਹੈਗਾ, ਹਨਾ। ਹਾਂ, ਇਹ ਤੇ ਅਨੁਮਾਨ ਹੁੰਦੇ ਸਾਡੇ ਆਪਦੇ, ਹਨਾ।
ਜੀ।
ਹਾਂ, ਤੇ ਤੁਹਾਨੂੰ ਪਤਾ ਹੀ ਹੈ ਫਿਰ ਉਹ ਰੱਬ ਦੇ ਸ਼ਰੀਕ ਤਾਂ ਨਹੀਂ ਬਣਦੇ, ਹਨਾ। ਹਾਂ, ਰਮਜ ਨਾਲ ਕੋਈ ਗੱਲ ਸਮਝਾ ਦਿੰਦੇ ਆ, ਇਹ ਵੀ ਉਹਨਾਂ ਦੀ ਵਡਿਆਈ ਹੁੰਦੀ ਹੈ।
ਜੀ।
ਇੱਥੇ ਮਰਹੌਲੀਆਂ ਪਿੰਡ ਦੇ ਵਿੱਚ ਕੋਈ ਪਰਿਵਾਰ ਹੈਗਾ, ਉਹ ਇੱਕ ਵਾਰੀ ਨਾ ਬਾਬਾ ਜੀ ਨੂੰ ਆਪਦੇ ਖੇਤਾਂ 'ਚ ਲੈ ਗਏ, ਵੱਡੇ ਬਾਬਾ ਜੀ ਨੂੰ।
ਜੀ।
ਤੇ ਮਹਾਰਾਜ ਜੀ ਅਸੀਂ ਬੋਰ ਕਰਾਉਣਾ, ਪਾਣੀ ਦੱਸੋ ਕਿੱਥੇ ਹੈ?
ਹੂੰ।
ਬਾਬਾ ਜੀ ਕਹਿੰਦੇ ਭਾਈ ਪਾਣੀ 'ਚ ਤਾਂ ਧਰਤੀ ਕੋਈ ਇਹੋ ਜਿਹੀ ਹੈ ਹੀ ਨਹੀਂ ਜਿੱਥੇ ਪਾਣੀ ਨਾ ਹੋਵੇ, ਪਰ ਤੁਹਾਨੂੰ ਮਿਲਣਾ ਉਦੋਂ ਹੈ ਜਦੋਂ ਤੁਹਾਡੇ ਭਾਗਾਂ 'ਚ ਹੋਇਆ। ਉਹ ਕਹਿੰਦੇ ਨਹੀਂ ਤੁਸੀਂ ਦੱਸੋ। ਕਹਿੰਦੇ ਨਾ ਜੀ ਅਸੀਂ ਰੱਬ ਦੇ ਸ਼ਰੀਕ ਨਹੀਂ ਬਣਨਾ।
ਹੂੰ।
ਬਾਬਾ ਜੀ ਕਹਿੰਦੇ ਅਸੀਂ ਰੱਬ ਦੇ ਸ਼ਰੀਕ ਨਹੀਂ ਬਣਨਾ।
ਨਿਮਰਤਾ ਬਹੁਤ।
ਹਾਂ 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 ਹਾਂ। ਤੇ ਫਿਰ ਉਹਨਾਂ ਨੇ ਨਾ ਸਾਰਾ ਖੇਤ ਛਾਣ ਮਾਰਿਆ, ਜਗ੍ਹਾ ਜਗ੍ਹਾ ਬੋਰ ਕਰਾ ਕੇ ਉਹਨਾਂ ਨੂੰ ਕਿਤੇ ਪਾਣੀ ਨਹੀਂ ਮਿਲਿਆ।
ਹੂੰ।
ਉਸ ਤੋਂ ਬਾਅਦ ਬਹੁਤ ਸਾਲ ਲੰਘੇ। ਫਿਰ ਕਹਿੰਦੇ ਉਹਨਾਂ ਨੇ ਬਹੁਤ ਸਾਲਾਂ ਬਾਅਦ ਬੋਰ ਕਰਾਇਆ ਤੇ ਉਸੇ ਖੇਤ 'ਚ ਪਾਣੀ ਆ ਗਿਆ। ਮਤਲਬ ਉਹੀ ਗੱਲ ਹੋਈ ਵੀ ਮਿਲਣਾ ਉਦੋਂ ਹੈ ਜਦੋਂ ਤੁਹਾਡੇ ਭਾਗਾਂ 'ਚ ਹੋਇਆ।
ਜਦੋਂ ਭਾਗਾਂ 'ਚ।
ਹਾਂਜੀ ਹਾਂਜੀ ਹਾਂਜੀ, ਐਵੇਂ ਹਾਂ।